ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ। ਚਾਰ ਪਸ਼ੂ ਵਿਕਾਊ ਆ ਵੀਰ ਪ੍ਰਭ ਦੇ ਕੋਲ, ਓਨਰ ਵੀਰ ਪ੍ਰਭ। ਨੰਬਰ ਸਕਰੀਨ ਦੇ ਉੱਪਰ ਚੱਲਦੇ ਆ। ਇੱਕ ਬੂਰੀ ਮੱਝ ਆ ਤੇ ਇੱਕ ਵੈੜ ਦੋਸਤੋ ਬਿਲਕੁਲ ਤਾਜੀ ਸੂਈ ਆ ਤੇ ਦੋ ਵੈੜਾਂ ਤੁਸੀਂ ਇਹ ਦੇਖ ਰਹੇ ਜੇ, ਇੱਕ ਅੱਠਾਂ ਨੌਵਾਂ ਦਿਨਾਂ ਦੀ ਸੂਈ ਆ ਵੈੜ ਬਿਲਕੁਲ ਕਾਲੇ ਰੰਗ ਦੇ ਵਿੱਚ, ਇੱਕ ਜਰਸੀ ਵੈੜ ਵਿਕਾਊ ਆ। ਤਿੰਨਾਂ ਵੈੜਾਂ ਦੇ ਮਗਰ ਬੱਚੇ ਫੀਮੇਲ ਕਾਫ ਆ, ਮਗਰ ਵੱਛੀਆਂ ਨੇ। ਆ ਜਰਸੀ ਦੋਸਤੋ ਘੱਟੋ ਘੱਟ ਵੀਹ ਪੱਚੀ ਦਿਨਾਂ ਦੀ ਸੂਈ ਆ ਤੇ ਮਗਰ ਫੀਮੇਲ ਕਾਫ ਵੱਛੀ ਆ ਤੇ ਸੱਤ ਕਿਲੋ ਦੁੱਧ ਹੁਣ ਮੌਜੂਦ ਆ ਇਹਦੇ ਥੱਲੇ, ਠੀਕ ਆ ਜੀ। ਸੋ ਕੋਈ ਵੀਰ ਸੌਦਾ ਕਰਦਾ, ਤਸੱਲੀ ਤੁਸੀਂ ਕਰਨੀ ਆ। ਇੱਕ ਬਿਲਕੁਲ ਬਲੈਕ ਰੰਗ ਦੇ ਵਿੱਚ ਪਹਿਲਾ ਸੂਆ ਸੂਈ ਇਹ ਵੈੜ ਤੁਸੀਂ ਦੇਖ ਰਹੇ ਜੇ, ਮਗਰ ਵੱਛੀ ਆ, ਦਸ ਕਿਲੋ ਦੁੱਧ ਬਿਲਕੁਲ ਹਾਜ਼ਰ ਆ, ਅੱਠਾਂ ਨੌਵਾਂ ਦਿਨਾਂ ਦੀ ਸੂਈ ਆ ਦੋਸਤੋ। ਬਾਕੀ ਥਣ ਥੁਣ ਚੰਗੀ ਵੰਡ ਤੇ ਆ, ਠੀਕ ਆ। ਆਹ ਦੇਖੋ, ਠੀਕ ਆ, ਬਿਲਕੁਲ ਰੇਟ ਵਾਜਬ ਆ, ਜਾਇਜ਼ ਜੈਨੂਅਨ ਰੇਟ ਆ। ਸੋ ਮਗਰ ਦੋ ਵੈੜਾਂ ਦੇ ਵੱਛੀਆਂ, ਇੱਕ ਵੈੜ ਅੰਦਰ ਆ, ਠੀਕ ਆ ਜੀ, ਉਹਦੇ ਮਗਰ ਵੀ ਬੱਚਾ ਵੱਛੀ ਆ, ਫੀਮੇਲ ਕਾ।